ਵੈਗੋਜੀ ਤੋਂ ਖਾਲਸਾ ਵੈਗੋਜੀ ਦੇ ਪਤੇ ਜੋ ਪਰਸੋਂ ਪਾਤੜਾ ਵੇਖੇ ਨਿਆਲ ਪਿੰਡ ਦੋ ਮੋਤਾਂ ਆਈਆਂ ਨੇ ਦਵਿੰਦਰ ਸਿੰਘ ਤੇ ਹਰਤੇ ਸਿੰਘ ਦਵਿੰਦਰ ਸਿੰਘ ਮੇਰੇ ਫਾਦਰ ਸਾਹਿਬ ਨੇ ਕਿਹਾ ਉਹਨਾਂ ਨੇ ਜਦੋਂ ਗੱਡੀ ਭਰ ਕੇ ਲੈ ਕੇ ਤੁਰੇ ਨੇ ਹੁਸ਼ਿਆਰਪੁਰ ਖਾਲੀ ਕਰਕੇ ਜਦੋਂ ਪਿਆਜ਼ ਭਰਿਆ ਹੋਇਆ ਸੀਗਾ ਖਾਲੀ ਕਰਕੇ ਗੱਡੀ ਉਹ ਲੁਧਿਆਣੇ ਲੈ ਗਏ ਨੇ ਲੁਧਿਆਣੇ ਲੈ ਕੇ ਗਏ ਨੇ ਜਦੋਂ ਲੁਧਿਆਣੇ ਜਾ ਕੇ ਉਹ ਸੌਂਦੇ ਰਾਤ ਨੂੰ ਪਰਾਤ ਨੂੰ ਸੌਂਗੇ ਉਹਨਾਂ ਕੋਲ 65000 ਰੁਪਿਆ ਸੀਗਾ ਠੀਕ ਹੈ ਪਾੜਾ ਮਿਲਿਆ ਸੀ 65000 ਰੁਪਿਆ ਗੱਡੀ ਦੇ ਵਿੱਚੋਂ ਚੋਰੀ ਹੋ ਗਿਆ ਚੋਰੀ ਹੋਣ ਤੋਂ ਬਾਅਦ ਸਵੇਰੇ ਮੇਰੀ ਡੈਡੀ ਨਾਲ ਗੱਲ ਹੋਈ ਹੈ ਮੈਨੂੰ ਕਹਿੰਦੇ ਵੀ ਮੈਂ ਕਿਹਾ ਡੈਡੀ ਕਿਉਂ ਕਹਿੰਦੇ ਵੀ ਪੁੱਤਰ ਐਨਾ ਨੇ ਕਰਕੇ ਆ ਗੱਲ ਹੋ ਗਈ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਡੈਡੀ ਕੋਈ ਗੱਲ ਨਹੀਂ ਤੁਸੀਂ ਆਪਣੀ ਗੱਡੀ ਫਰੋੜ ਲਓ ਕਿਵਰ ਆਪਾਂ ਧਰ ਕੇ ਉੱਲ ਜਾਨੇ ਆ ਕਹਿੰਦੇ ਵੀ ਨਹੀਂ ਕਹਿੰਦੇ ਵੀ ਮੈਂ ਗੱਡੀ ਦੇਖ ਲਈ ਕਹਿੰਦੇ ਵੀ ਮੈਨੂੰ ਪੈਸੇ ਨਹੀਂ ਮਿਲਗੇ ਠੀਕ ਹੈ ਮੇਰੇ ਕਹਿੰਦੇ ਮਾਲਕ ਨਾਲ ਗੱਲ ਹੋਈ ਉਹ ਕਹਿੰਦੇ ਵੀ ਹਾਂ ਹੋਈ ਆ ਮਾਲਕ ਨਾਲ ਗੱਲ ਕਹਿੰਦੇ ਮਾਲਕ ਕਹਿੰਦਾ ਵੀ ਪਾਤੜਾ ਆ ਗਏ ਗੱਡੀ ਲੈ ਕੇ ਗੱਡੀ ਲੈ ਕੇ ਪਾਤੜਾ ਆ ਗਏ ਨੇ ਪਾਤੜਾ ਜਦੋਂ ਆਏ ਨੇ ਬੈੜੀ ਜੀ ਤੇ ਮੇਰੇ ਚਾਚਾ ਜੀ ਦੀ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਗਈ ਹੈ ਠੀਕ ਹੈ ਕੁੱਟਮਾਰ ਕਰਨ ਤੋਂ ਬਾਅਦ ਜਿਵੇਂ ਕਿ ਸੀਏ ਸਟਾਫ ਵਾਲੇ ਕੁੱਟਮਾਰ ਕਰਦੇ ਨੇ ਐਵੇਂ ਉਹਨਾਂ ਨੂੰ ਕੁੱਟਮਾਰ ਕੀਤੀ ਗਈ ਹੈ ਅਲੱਗ ਲਜਾਂ ਲਾ ਜਾ ਕੇ ਪੁੱਛਦੇ ਰਹੇ ਨੇ ਵੀ ਉਹ ਮੰਨ ਗਿਆ ਉਹ ਕਹਿੰਦਾ ਵੀ ਤੇਰੇ ਕੋਲ ਪੈਸੇ ਨਹੀਂ ਉਹ ਮੰਨ ਗਿਆ ਵੀ ਉਹ ਕਹਿੰਦਾ ਵੀ ਤੇਰੇ ਕੋਲ ਪੈਸੇ ਨਹੀਂ ਠੀਕ ਹੈ ਉਸ ਸਮੇਂ ਮੌਜੂਦ ਸੀ ਇੱਕ ਮੇਰੇ ਡੈਡੀ ਦਾ ਚਾਚਾ ਕਾਲਾ ਜਿਹੜਾ ਕਿ ਉਹ ਉਸ ਟਾਈਮੋ ਤੇ ਮੌਜੂਦ ਸੀਗਾ ਕਿਉਂਕਿ ਮੇਰੇ ਡੈਡੀ ਨਾਲ ਮੇਰੀ ਗੱਲ ਹੋਈ ਸੀ ਮੇਰੇ ਡੈਡੀ ਨੇ ਮੈਨੂੰ ਫੋਨ ਲਾ ਕੇ ਸਾਰੀ ਚੀਜ਼ਾਂ ਦੱਸੀਆਂ ਸੀ ਕਿ ਮੈਨੂੰ ਕਾਲੇ ਚਾਚੇ ਨੇ ਕੋਲ ਖੜ ਕੇ ਘਟਵਾਇਆ ਹੈ ਮੈਨੂੰ ਛਡਾ ਕੇ ਨਹੀਂ ਲੈ ਕੇ ਆਏ ਮੈਨੂੰ ਗੋਰਾ ਪਾਪਾ ਛਡਾ ਕੇ ਲੈ ਕੇ ਆਇਆ ਹੈ ਜ਼ਿੰਮੇਵਾਰੀ ਲੈ ਕੇ ਗੋਰਾ ਦਾ ਚਾਚਾ ਮੇਰੇ ਡੈਡੀ ਦਾ ਚਾਚਾ ਹੀ ਨਹੀਂ ਕਿਤੇ ਮੇਰੇ ਦਾਦਾ ਜੀ ਲਾਗਦੇ ਨੇ ਉਸ ਤੋਂ ਬਾਅਦ ਜਦੋਂ ਉਹ ਘਰ ਆ ਗਏ ਨੇ ਕਰਿਆ ਆ ਕੇ ਮੇਰੇ ਨਾਲ ਗੱਲ ਕੀਤੀ ਐ ਮੇਰੇ ਨਾਲ ਗੱਲ ਕੀਤੀ ਐ ਐਂ ਕਰਕੇ ਮੈਂ ਸਾਰਿਆਂ ਨੂੰ ਕਿਹਾ ਮੈਂ ਕੋਈ ਗੱਲ ਨਹੀਂ ਆਪਾਂ ਜਿਹੜੀ ਪੈਸੇ ਦੇ ਦਾਂਗੇ ਵੀ ਤੁਸੀਂ ਟੈਨਸ਼ਨ ਨਾ ਲਾਓ ਠੀਕ ਐ ਉਹਨਾਂ ਨੇ ਕੀ ਕੀਤਾ ਬੋਲਦੇ ਐ ਕਹਿੰਦੇ ਵੀ ਕੋਈ ਗੱਲ ਨਹੀਂ ਕੋ ਤਾਂ ਮੈਂ ਨਹੀਂ ਟੈਨਸ਼ਨ ਲੈਂਦਾ ਉਸ ਤੋਂ ਬਾਅਦ ਜਿਸ ਦਿਨ ਇਹ ਡੈਥ ਹੋਈ ਐ ਉਸ ਦਿਨ ਜਿਸ ਦਿਨ ਦਵਾਈ ਖਾਧੀ ਐ ਉਸ ਦਿਨ ਮੈਨੂੰ ਫੋਨ ਕੀਤਾ ਸਵੇਰੇ ਮੇਰੇ ਨਾਲ 8 ਵਜੇ ਗੱਲ ਹੋਈ ਐ ਬਕਾਇਆ ਦਾ ਫੋਨ ਤੇ ਡਿਟੇਲਾਂ ਚੈੱਕ ਕਰਾਈਆਂ ਜਾਣ ਠੀਕ ਹੈ ਮੇਰੇ ਡੈਡੀ ਦੇ ਕੋਲ ਦੋ ਫੋਨ ਸੀਗੇ ਆਈਫੋਨ ਸੀ ਇੱਕ ਆਈਫੋਨ ਮੇਰਾ ਦਿੱਤਾ ਹੋਇਆ ਫੋਨ ਸੀਗਾ ਠੀਕ ਹੈ ਉਹਦੇ ਵਿੱਚ ਸਾਰੇ ਆਈਡੀ ਪ੍ਰੂਫ ਮੇਰੇ ਚੱਲ ਰਹੇ ਨੇ ਠੀਕ ਹੈ ਤੇ ਉਹਦੇ ਵਿੱਚ ਜਿਹੜਾ ਨੰਬਰ ਹੈ ਉਹ ਵੀ ਮੇਰੇ ਪ੍ਰੂਫ ਤੇ ਹੈ ਨੰਬਰ ਠੀਕ ਹੈ ਤੇ ਉਸ ਤੋਂ ਬਾਅਦ ਜਦੋਂ ਕਿ ਉਹਨਾਂ ਨੇ ਘਰ ਆ ਗਏ ਮੇਨਾਂ ਗੱਲ ਹੋਈ ਸਵੇਰੇ ਵੀ ਉਸ ਤੋਂ ਬਾਅਦ 11 ਵਜੇ ਮੇਨਾਂ ਵੀਡੀਓ ਕਾਲ ਤੇ ਗੱਲ ਹੋਈ ਐ 12 ਵਜੇ 5 ਮਿੰਟ ਤੇ ਮੇਨਾਂ ਵੀਡੀਓ ਕਾਲ ਤੇ ਗੱਲ ਹੋਈ ਐ ਡੈਡੀ ਦੀ ਉਹਨਾਂ ਨੇ ਬਸ ਮੈਨੂੰ ਕਾਲ ਦੇ ਵਿੱਚ ਇਹ ਗੱਲ ਕਹੀ ਐ ਕਹਿੰਦੇ ਵੀ ਕਾਲੇ ਨੇ ਮੈਨੂੰ ਕੋਲ ਖੜ ਕੇ ਘਟਵਾਇਆ ਠੀਕ ਐ ਵੀ ਫਾਰਮ ਮਿਸਤਰੀ ਨੂੰ ਤੇ ਕਾਲੇ ਨੂੰ ਸਾਰੀਆਂ ਗੱਲਾਂ ਦਾ ਪਤਾ ਐ ਠੀਕ ਐ ਹੁਣ ਪਤਾ ਹੁਣ ਕੋਈ ਕਾਰਵਾਈ ਨਹੀਂ ਹੋ ਰਹੀ ਠੀਕ ਐ ਜਿਨ੍ਹਾਂ ਨੇ ਕੁੱਟਿਆ ਇੱਕ ਦਾ ਨਾਮ ਲਖਮਿੰਦਰ ਸਿੰਘ ਐ ਮਲਾਜ਼ਮ ਦੀ ਗੱਡੀ ਸੀਗੀ ਲਖਮਿੰਦਰ ਸਿੰਘ ਪਿੰਡ ਹਰਿਆਉ ਦਾ ਰਹਿਣ ਵਾਲਾ ਤੇ ਉਹਦੇ ਆ ਡਰਾਈਵਰ ਆ ਇੱਕ ਦੇਸਾ ਦੇਸਾ ਤੇ ਇਕੋ ਦਾ ਭਰਾ ਇਕੋ ਦਾ ਭਤੀਜਾ ਜਿਨ੍ਹਾਂ ਨੇ ਕੁੱਟ ਮਾਰ ਦਿੱਤੀ ਐ ਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਮੇਰੇ ਨਾਲ ਗੱਲ ਕੀਤੀ 12:40 ਮਿੰਟ ਤੇ ਉਹਨਾਂ ਨੇ ਮੈਨੂੰ ਵੀਡੀਓ ਸੈਂਡ ਕੀਤੀਆਂ ਨੇ ਵੀਡੀਓ ਸੈਂਡ ਕੀਤੀਆਂ ਨੇ ਮੈਨੂੰ ਜਦੋਂ ਮੈਨੂੰ ਉਹਨਾਂ ਨੇ ਵੀਡੀਓ ਸੈਂਡ ਕੀਤੀਆਂ ਮੈਂ ਨਾਲ ਦੀ ਨਾਲ ਉਹਨਾਂ ਨੂੰ ਮੈਸੇਜ ਕੀਤਾ ਫੋਨ ਲਾਇਆ ਫੋਨ ਲਾ ਕੇ ਮੈਂ ਗੱਲ ਕੀਤੀ ਮੈਂ ਕਿਹਾ ਵੀ ਡੈਡੀ ਤੁਸੀਂ ਕੀ ਕਰ ਜਾਂਦੇ ਹੋ ਉਹਨਾਂ ਨੇ ਮੈਨੂੰ ਇੰਨੀ ਗੱਲ ਕਹੀ ਐ ਕਹਿੰਦੇ ਪੁੱਤ ਮੈਂ ਗੋਲੀ ਖਾ ਲਈ ਐ ਆਪਦਾ ਧਿਆਨ ਰੱਖੀ ਮੈਨੂੰ ਇਨਸਾਫ ਦਵਾ ਦੇ ਠੀਕ ਹੈ ਬਸ ਮੇ ਨਾਲ ਆਹੀ ਗੱਲ ਹੋਈ ਹੈ ਮੇ ਨਾਲ ਹੋਰ ਕੋਈ ਗੱਲ ਨਹੀਂ ਹੋਈ ਉਸ ਤੋਂ ਬਾਅਦ ਮੇਰੇ ਡੈਡੀ ਦੇ ਫੋਨ ਦੇ ਡਿਟੇਲ ਚੈੱਕ ਕਰਾਈਆਂ ਜਾਣ ਹਜੇ ਤੱਕ ਨਾ ਤਾਂ ਫੋਨ ਬਰਾਮਦ ਹੋਏ ਨੇ ਠੀਕ ਹੈ ਉਹ ਫੋਨ ਬਰਾਮਦ ਕੀਤੇ ਜਾਣ ਕਿਉਂਕਿ ਸਾਰੇ ਵੜੇ ਮਿਲੇ ਨਹੀਂ ਮੇਰੇ ਭਰਾ ਨੂੰ ਇੰਨਾਂ ਗੱਲਾਂ ਦਾ ਨਹੀਂ ਪਤਾ ਮੇਰਾ ਭਰਾ ਭੋਲਾ ਬਹੁਤ ਹੈ ਮੇਰੀ ਮਾਂ ਹੈ ਨਹੀਂ ਵੀ ਠੀਕ ਹੈ ਮੈਂ ਬਹੁਤ ਦੁਖੀ ਹਾਂ ਮੇਰੇ ਭਰਾ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਠੀਕ ਹੈ ਉੱਥੇ ਜਿਹੜੀ ਦੁਕਾਨ ਤੇ ਕੁੱਟਮਾਰ ਹੋਈ ਹੈ ਜਿਉ ਨਾਲ ਮਿਲੇ ਹੋਏ ਨਹੀਂ ਸੀਗੇ ਤਾਂ ਉਥੋਂ ਦੇ ਕੈਮਰੇ ਵੀ ਗਾਇਬ ਨੇ ਉਦਨੇ ਦੰਦੇ ਵੀ ਗਾਇਬ ਕੀਤੇ ਗਏ ਨੇ ਤੇ ਮੈਂ ਆਪਦੀ ਮਰਜ਼ੀ ਨਾਲ ਵਿਆਹ ਕਰਾਇਆ ਸੀਗਾ ਮੈਂ ਉੱਥੇ ਆਉਂਦੀ ਜਾਂਦੀ ਸੀਗੀ ਮੇਰੇ ਡੈਡੀ ਮੇਰੇ ਕੋਲ ਆਉਂਦੇ ਜਾਂਦੇ ਸਾਰੇ ਮੇਰੇ ਨਾਲ ਗੱਲ ਕਰਦੇ ਸੀਗੇ ਠੀਕ ਹੈ ਤੇ ਜਦੋਂ ਮੈਂ ਅੱਜ ਉੱਥੇ ਗਈਆਂ ਤਾਂ ਮੈਨੂੰ ਉੱਥੇ ਵੜਨ ਨਹੀਂ ਦਿੱਤਾ ਗਿਆ ਉਹਨਾਂ ਨੇ ਮੈਨੂੰ ਤਾਂ ੱਟਕੇ ਮਾਰ ਕੇ ਕੱਢ ਦਿੱਤਾ ਗਿਆ ਮੇਰੇ ਚਾਚੇ ਤਾਏ ਹਨ ਮੇਰਾ ਭਰਾ ਕੁਛ ਨਹੀਂ ਬੋਲਿਆ ਮੈਨੂੰ ਮੇਰੇ ਭਰਾ ਨੂੰ ਸਾਰਿਆਂ ਨੇ ਪੜਕਾਇਆ ਹੋਇਆ ਮੇਰੇ ਭਰਾ ਨੂੰ ਕੁਛ ਨਹੀਂ ਪਤਾ ਉਹ ਬਹੁਤ ਪੋੜਾ ਉਹਨੂੰ ਇਨਸਾਫ ਮਿਲਣਾ ਚਾਹੀਦਾ ਹੈ ਭਾਈ ਗੁਰਜੀ ਦਾ ਖਾਲਸਾ ਭਾਈ ਗੁਰਜੀ ਕੀ ਫਤਿਹ ਤੁਹਾਨੂੰ